ਸਰਦਾਰ ਸੁਖਵੀਰ ਸਿੰਘ ਬਾਦਲ ਆਪਣੇ ਪਾਰਟੀ ਦੇ ਜੋ ਝਗੜਾ ਉਹਨਾਂ ਦਾ ਚੱਲ ਰਿਹਾ ਹੈ ਉਹਦੇ ਚ ਬੀਜੇਪੀ ਔਰ ਨਾਗਪੁਰ ਨੂੰ ਖਸਾਉਂਦੇ ਨੇ ਔਰ ਉਹਨਾਂ ਦੇ ਸਾਥੀ ਵੀ ਇਹੀ ਕੰਮ ਕਰਨ ਲੱਗੇ ਆ ਜਦੋਂ ਕਿ ਸਾਨੂੰ ਇਹ ਅਫਸੋਸ ਹੈ ਜੋ ਉਹਨਾਂ ਦੀ ਪਾਰਟੀ ਛਾਲ ਰਹੀ ਹੈ ਔਰ ਇਹ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਹੈ ਪ੍ਰਧਾਨ ਕਿਸੇ ਇੱਕ ਨੇ ਬਣਨਾ ਨਹੀਂ ਪਾਰਟੀ ਸਾਰਿਆਂ ਨੂੰ ਨਾਲ ਮਿਲਾ ਕੇ ਕੰਮ ਕਰਨਾ ਉਹਦਾ ਚੱਲਣੀ ਹੁੰਦੀ ਹੈ ਸਭ ਨੂੰ ਬਰਾਬਰ ਸਨਮਾਨ ਦੇਣਾ ਜਿਹੋ ਬੰਦੇ ਜਾ ਰਹੇ ਨੇ ਤੁਹਾਡੇ ਐਨੇ ਸੀਨੀਅਰ ਸਾਥੀ ਨੇ ਜਿਹੜੇ ਅੱਜ ਵੀ ਕਹਿੰਦੇ ਅਸੀਂ ਅਕਾਲੀ ਆ ਤੇ ਉਹਦਾ ਦੋਸ਼ ਦੂਸਰਿਆਂ ਤੇ ਮੜਨਾ ਮੈਂ ਸਮਝਦਾ ਅਜੇ ਵੀ ਉਹਨਾਂ ਦੀ ਸੋਚ ਚ ਸੁਧਾਰ ਨਹੀਂ ਹੋਇਆ ਇਹ ਉਹਨਾਂ ਦੀ ਆਪਣੀ ਸੋਚ ਦੀ ਵਜ੍ਹਾ ਕਰਕੇ ਆ ਉਹਨਾਂ ਨੂੰ ਇਹ ਸੁਧਾਰ ਕਰ ਲੈਣਾ ਚਾਹੀਦਾ ਇਹਦੇ ਵਿੱਚ ਪੰਜਾਬ ਦਾ ਵੀ ਹਿੱਤ ਆ ਔਰ ਅਕਾਲੀ ਦਲ ਜਿਹੜੀ ਇੰਨੀ ਸੰਘਰਸ਼ਾਂ ਚੋਂ ਨਿਕਲੀ ਹੋਈ ਆ ਤਿਆਗ ਦੁੱਖਸਿਆਂ ਨਾਲ ਬਣਿਆ ਹੋਇਆ ਅਕਾਲੀ ਦਲ ਉਹ ਉਹ ਉਹਨਾਂ ਦੀ ਤਿਆਗ ਦੁੱਖਸਿਆਂ ਦਾ ਮਜ਼ਾਕ ਉਡਾ ਰਿਹਾ ਜਿਨ੍ਹਾਂ ਲੋਕਾਂ ਨੇ ਇਹਨੂੰ ਇਹਦਾ ਨਿਰਮਾਣ ਕੀਤਾ ਔਰ ਇਥੋਂ ਤੱਕ ਲੈ ਕੇ ਆਇਆ ਹੈ ਇਸ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਜ਼ਿੰਮੇਵਾਰੀ ਹੈ ਜੋ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ ਅਰੋਪ ਸਾਡੇ ਤੇ ਲਾ ਰਹੇ ਆ ਕਿ ਬੀਜੇਪੀ ਕਰ ਰਹੀ ਆ ਵੀ ਨਾਗਪੁਰ ਤੋਂ ਇਹਨਾਂ ਨੂੰ ਸ਼ਹਿ ਆ ਕਿ ਤੋਂ ਸ਼ਹਿ ਨਹੀਂ ਹੈ ਨਾ ਕੋਈ ਇਹ ਤੁਹਾਨੂੰ ਮੈਂ ਬਾਰ ਬਾਰ ਕਹਿਣਾ ਕਿ ਇਸ ਤਰ੍ਹਾਂ ਦੀ ਗਲਤੀ ਕਰਕੇ ਤੁਸੀਂ ਅਕਾਲੀ ਦਲ ਦਾ ਭੋਗ ਪਾ ਕੇ ਜਾਓਗੇ ਜਦੋਂ ਕਿ ਇੰਨੇ ਵੱਡੇ ਸੰਗਠਨ ਦਾ ਭੋਗ ਨਹੀਂ ਪੈਣਾ ਚਾਹੀਦਾ ਇਹ ਪੰਥ ਪੰਥ ਦੀ ਨੁਮਾਇੰਦਾ ਜਮਾਤ ਆ ਸਾਡੀ ਤਾਂ ਇਹ ਸੋਚ ਆ ਔਰ ਅਕਾਲੀ ਦਲ ਨੂੰ ਵੀ ਖੇਤਰੀ ਪਾਰਟੀ ਆ ਕੇਂਦਰ ਚ ਕੋਈ ਨੇਤਰਤਵ ਚਾਹੀਦਾ ਹੁੰਦਾ ਕਾਤਾ ਉਹ ਰਾਹੁਲ ਗਾਂਧੀ ਦਾ ਸਵੀਕਾਰ ਕਰਨ ਜਾਂ ਮੋਦੀ ਜੀ ਦਾ ਕਰ ਲੈਣ ਤੇ ਇੱਕ ਦਾ ਕਰਨਾ ਪੈਣਾ ਇਹ ਵੀ ਪਾਰਟੀਆਂ ਦੀ ਹਮੇਸ਼ਾ ਜਿਸ ਤਰ੍ਹਾਂ ਇੱਕ ਵਿਚਾਰਧਾਰਾ ਚਾਹੀਦੀ ਹੁੰਦੀ ਹੈ ਸੰਗਠਨ ਬਣਾਉਣ ਵਾਸਤੇ ਇੱਕ ਲੀਡਰ ਚਾਹੀਦਾ ਹੁੰਦਾ ਜਿਹਨੂੰ ਸਾਰੇ ਸਵੀਕਾਰ ਕਰਨ ਔਰ ਉਹਦੇ ਨਾਲ ਹੀ ਕਾਰਜਕਰਤਾ ਚਾਹੀਦੇ ਹੁੰਦੇ ਆ ਜਿਨ੍ਹਾਂ ਦਾ ਉਹ ਸੋਚ ਦੇ ਨਾਲ ਮਰਬਾਨ ਕੀਤਾ ਜਾਵੇ ਉਹ ਸੋਚ ਤੋਂ ਪ੍ਰੇਰਿਤ ਹੋਣ ਜਿਹੜੇ ਪੰਥਕ ਸੋਚ ਤੋਂ ਪ੍ਰੇਰਿਤ ਹੋਣ ਇਹ ਕਰਨਾ ਪੈਣਾ ਜੋ ਕਰ ਨਹੀਂ ਰਹੇ ਔਰ ਉਹਨਾਂ ਨੂੰ ਜੋ ਉਹਨਾਂ ਦੇ ਨਾਲ ਸਾਥੀ ਨੇ ਅੱਜ ਉਹ ਕਾਦੀ ਦਰਦੇ ਨਹੀਂ ਹੈਗੇ ਇਹ ਮਾਰਦੀ ਵੀ ਕਹਿਣ ਲੱਗਿਆ ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੜੀ ਸੋਚ ਵਿਚਾਰ ਤੋਂ ਬਾਅਦ ਇਹਦੇ ਤੇ ਫੈਸਲਾ ਲੈਣਾ ਚਾਹੀਦਾ ਉਹ ਸਾਡੇ ਖਿਲਾਫ ਬੋਲਦਾ ਸੀ